ਕੰਬਲ ਵੇਚਣ ਵਾਲੇ ਕਸ਼ਮੀਰੀ ਨੂੰ ਚਾਕੂ ਨਾਲ ਵਾਰ ਕਰਕੇ ਪੈਸੇ ਅਤੇ ਮੋਬਾਈਲ ਖੋਹਣ ਵਾਲਾ ਗ੍ਰਿਫਤਾਰ। 3 ਦਿਨ ਪਹਿਲਾਂ 30 ਦਸੰਬਰ 2024 ਨੂੰ ਪ੍ਰਵਾਸੀ ਕਸ਼ਮੀਰੀ ਕੋਲੋਂ ਕੰਬਲ ਵੇਚਣ ਦਾ ਕੰਮ ਕਰਦੇ ਹਨ, ਜਿਨ੍ਹਾਂ ਦੇ ਕੋਲੋਂ ਚਾਕੂ ਨਾਲ ਵਾਰ ਕਰਕੇ 4000 ਰੁਪਏ ਅਤੇ ਮੋਬਾਈਲ ਖੋਹਣ ਵਾਲੇ ਝਪਟਮਾਰ ਨੂੰ ਸਿੰਬਲ ਚੌਂਕੀ ਪੁਲਿਸ ਬਟਾਲਾ ਵੱਲੋਂ ਤਿੰਨਾਂ ਦਿਨਾਂ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਟਰਸਾਈਕਲ ਸਵਾਰ ਦੋ ਝਪਟਮਾਰਾਂ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਦੇ ਵਿਖੇ ਸਬਜ਼ੀ ਖਰੀਦਣ ਜਾ ਰਹੇ ਪ੍ਰਵਾਸੀ ਦੇ ਕੋਲੋਂ ਇਹ ਪੈਸੇ ਅਤੇ ਮੋਬਾਈਲ ਦੀ ਖੋਹ ਕੀਤੀ ਗਈ ਸੀ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
30/12/24 ਨੂੰ ਨਾ ਕਸ਼ਮੀਰੀ ਆਏ ਨੇ ਸਾਡੇ ਇੱਥੇ ਤੇ ਕੀ ਕੰਬਲ ਵਗੈਰਾ ਵੇਚਦੇ ਨੇ। ਤਿੰਨ ਜਾਣੇ ਗਾਂਧੀ ਕੈਂਪ ਤੋਂ ਸਬਜ਼ੀ ਲੈ ਕੇ ਤੇ ਵਾਪਸ ਆ ਰਹੇ ਸੀਗੇ। 12:30 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਤੇ ਕੀ ਸਵਾਰ ਆਏ ਆ, ਜਿਨ੍ਹਾਂ ਨੇ ਉਹਨਾਂ ਕੋਲ 4000 ਰੁਪਈਆ ਤੇ ਇੱਕ ਕੋਲ ਤੇ ਮੋਬਾਈਲ ਖੋਹ ਲਿਆ। ਉਹ ਜਿਹੜਾ ਅਸੀਂ ਇਹਦੀ ਤੇ ਤਫਤੀਸ਼ ਤੇ ਕਰ ਰਹੇ ਸੀਗੇ, ਕਰਦੇ ਕਰਦੇ ਤੇ ਲੌਂਗੋਵਾਲ ਤੋਂ ਆਕਾਸ਼ ਮਸੀਹ ਨਾਮ ਆ ਇਹਦਾ, ਉਹਨੂੰ ਤੇ ਗ੍ਰਿਫਤਾਰ ਕਰਕੇ ਤੇ 4000 ਰੁਪਈਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਦੇ ਵਾਰ ਕੀਤਾ ਸੀਗਾ ਉਹ ਵੀ ਬਰਾਮਦ ਕਰ ਲਿਆ। ਇਹ ਤੇ ਲੌਂਗੋਵਾਲ ਦਾ ਰਹਿਣ ਵਾਲਾ ਜੀ। ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਇੱਥੇ। ਮੋਟਰਸਾਈਕਲ ਤੇ ਜਾਲੀ ਇਹਨਾਂ ਨੇ ਨੰਬਰ ਪਲੇਟ ਲਾਈ ਆ ਤੇ ਇਹਨਾਂ ਤੋਂ ਅਜੇ ਹੋਰ ਵੀ ਤੇ ਤਫਤੀਸ਼ ਚੱਲ ਰਹੀ ਆ। ਹੋਰ ਵੀ ਲੁੱਟਾਂ ਖੋਹਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਵਾ, ਉਹਨਾਂ ਨੂੰ ਤੇ ਟਰੇਸ ਹੋਣ ਦੀ ਆਸ। ਸਰ, ਤੇ ਚਾਕੂ ਨਾਲ ਵਾਰ ਕੀਤਾ ਜੀ ਉੱਤੇ। ਚਾਕੂ ਬਰਾਮਦ ਕਰ ਲਿਆ ਗਿਆ ਜੀ। 4000 ਰੁਪਈਆ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਬਰਾਮਦ ਕਰ ਲਿਆ ਜੀ।
मेरा नाम जावेद अहमद मलिक है सर, मैं कश्मीर का रहने वाला हूँ। यहाँ शाल के काम करते हैं हम। साथ ये घटना हुई कि जिस वक्त यहाँ पे हमारे दो बंदे, तीन बंदे सब्जी लेने गए बाहर, तो वहाँ से सब्जी लेके वापस आ रहे थे, तो उनके साथ हाथापाई हो गई। दो बंदे आ गए मोटरसाइकिल पे, उन्होंने उनको ਫੜ लिया, एक फ़ोन ले लिया और 4000 रुपये नकदी ले लिया उससे, और एक का हाथ काट लिया, तो उसके सात टांके आए हैं हाथ में। तो फिर हमने केस दर्ज की थी बटाले थाने, तो वहाँ से यहाँ चौकी ਤੇ आ गए, जो कानवान चौकी पड़ती है रोड पे, उन्होंने उसको जब्त कर लिया पूरा सामान लेके।
वही पढ़ लिया। तो हम thank you करते हैं पुलिस बटाले के, एसएचओ साहब के, सबके हम शुक्रगुजार हैं जिन्होंने हमारे साथ ऐसा अच्छा कर दिया। 2 दिन से हो गए, दो ही दिन लगे सर, 2 ही दिन लगे।
ਲੱਗਦਾ ਪੁਲਿਸ ਨੇ ਵਧੀਆ ਕੰਮ ਕੀਤਾ ਤੁਹਾਡਾ?
बहुत बढ़िया, बहुत बढ़िया। हम बहुत शुक्रगुजार है पुलिस का, यहाँ पे बटाले का बहुत शुक्र, बहुत अच्छा काम करके दिखाया।